ਮੈਨੂੰ ਜਦ ਵੀ ਚੇਤੇ ਆਉਂਦੀ ਏ ਪੰਜਾਬ ਦੀ ਦਰਦਾਂ ਭਰੀ ਕਹਾਣੀ, ਰੋਹ ਦਿਲ ਵਿੱਚੋਂ ਉੱਠਦਾ ਏ, ਨੈਣਾਂ ਚੋਂ ਵਗਦਾ ਪਾਣੀ। ਮੁੱਲ ਪਿਆ ਨਾ ਕੁਰਬਾਨੀਆਂ ਦਾ, ਦੁੱਖੜੇ ਵੱਡੇ ਜਰ ਗਿਆ। ਸੋਨੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਹੀਰੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਕੁਰਸੀ ਦੇ ਭੁੱਖੇ ਸਮਝਦੇ ਸੀ ਲਾਹੌਰ ਦੀ ਤਾਕਤ ਨੂੰ, ਸਿੱਖ ਰਾਜ ਭੁਲਾਉਣ ਦੀ ਖਾਤਰ ਖੋਹ ਲਿਆ ਅਮੀਰ ਵਿਰਾਸਤ ਨੂੰ। ਦੇਖ ਦੇਖ ਕੇ ਮਹਿਲਾਂ ਨੂੰ ਇਹਨਾਂ ਦਾ ਖੂਨ ਖੌਲ ਨਾ ਜਾਵੇ, ਐਨੀ ਕਰ ਦਿਓ ਤਬਾਹੀ ਪੰਜਾਬੀ ਸਿਰ ਚੱਕਣ ਜੋਗਾ ਨਾ ਰਹਿ ਜੇ। ਪਰ ਭੁੱਲ ਗਏ ਵੈਰੀ ਸੀ ਸਿੰਘ ਜੰਗਲਾਂ ਤੋਂ ਤਖਤਾਂ ਤੇ ਅੱਪੜ ਗਿਆ। ਹੀਰੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਸੋਨੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਸੱਤਾ ਦੇ ਲਾਲਚ ਲਈ ਵਾਰੀ ਵਾਰੀ ਕੀਤਾ ਟੁਕੜੇ, ਕਦੇ ਪਾਤਸ਼ਾਹ ਲਈ ਵੰਡਿਆ, ਸੁਣੇ ਨਾ ਜਾਂਦੇ ਇਹਦੇ ਦੁੱਖੜੇ। ਉਜਾੜ ਕੇ ਪਿੰਡ ਇਹਦੇ ਜੋ ਬਣਾਈ ਰਾਜਧਾਨੀ, ਉਹ ਵੀ ਤੇਰੇ ਲਈ ਮਿੱਤਰਾ ਹਮੇਸ਼ਾ ਰਹੀ ਬੇਗਾਨੀ। ਵੋਟ ਬੈਂਕ ਦੀ ਖਾਤਰ ਮਸਲਾ ਪਾਣੀ ਵਾਲਾ ਅੜ ਗਿਆ। ਹੀਰੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਸੋਨੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਭਾਰਤ ਦੇ ਐਨੇ ਲੇਖ ਲਿਖੇ ਸੀ, ਪਰ ਆਪਣੇ ਲੇਖ ਕਿਹੋ ਜਿਹੇ ਲਿਖਾਏ। ਖੁਸ਼ਹਾਲੀ ਵੰਡਣ ਵਾਲਿਆ, ਕਿਉਂ ਪੱਲੇ ਤੇਰੇ ਕੰਗਾਲੀ ਦੇ ਦਿਨ ਆਏ। ਗੈਰਾਂ ਨੂੰ ਤਾਂ ਤੈਂ ਮਿੱਧ ਮਿੱਧ ਰੱਖਤਾ, ਤੈਨੂੰ ਨਾਗ ਬੁੱਕਲ ਦੇ ਡੰਗ ਮਾਰ ਗਏ।
ਵੈਰੀ ਦੇ ਮਾਰੇ ਕਦ ਹਾਰਿਆ ਸੀ ਤੂੰ, ਤੈਨੂੰ ਇਸ ਮਿੱਟੀ ਦੇ ਮਾਰ ਗਦਾਰ ਗਏ। ਕੁਰਸੀ ਦਾ ਲਾਲਚ ਮੂਹਰੇ ਪਿਆਰ ਵਤਨ ਦਾ ਪਿੱਛੇ ਖੜ੍ਹ ਗਿਆ। ਹੀਰੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ। ਸੋਨੇ ਵਰਗਾ ਦੇਸ਼ ਮੇਰਾ ਭੇਟ ਰਾਜਨੀਤੀ ਦੀ ਚੜ੍ਹ ਗਿਆ।